ਅੱਜ gurupurnima ਹੈ ਤੇ ਜ਼ਿੰਦਗੀ ਦੇ ਹਰ ਮੋੜ ਤੇ ਗੁਰੂ ਦੀ ਲੋੜ ਪੈਂਦੀ ਏ। ਅਕਸਰ ਕਿਹਾ ਵੀ ਜਾਂਦਾ ਏ ਕਿ ਗੁਰੂ ਬਿਨਾਂ ਗਤ ਨਹੀਂ ਤੇ ਸ਼ਾਹ ਬਿਨਾਂ ਪਤ ਨਹੀਂ। ਦੇਖੋ, ਜਦੋਂ ਘਰ 'ਚ ਬੱਚਾ ਹੁੰਦਾ ਏ ਤਾਂ ਬੱਚੇ ਦੀ ਸਭ ਤੋਂ ਪਹਿਲੀ ਗੁਰੂ ਉਸ ਦੀ ਮਾਂ ਹੁੰਦੀ ਏ, ਜੋ ਬੱਚੇ ਨੂੰ ਉੱਠਣਾ, ਬੈਠਣਾ ਤੇ ਬੋਲਣਾ ਸਿਖਾਉਂਦੀ ਏ। ਤੇ ਫਿਰ ਜਦੋਂ ਬੱਚਾ ਵੱਡਾ ਹੁੰਦਾ ਹੈ ਤਾਂ ਉਸ ਨੂੰ ਪੜ੍ਹਨ ਲਈ ਸਕੂਲ ਭੇਜਿਆ ਜਾਂਦਾ ਏ। ਸਕੂਲ 'ਚ ਅਧਿਆਪਕ ਉਸ ਦੀ ਜ਼ਿੰਦਗੀ ਨੂੰ ਸਵਾਰਦੇ ਤੇ ਸੇਧ ਦਿੰਦੇ ਹਨ। ਇਸੇ ਤਰ੍ਹਾਂ ਇਨਸਾਨ ਦੀ ਜ਼ਿੰਦਗੀ ਦੇ ਹਰ ਮੋੜ ਤੇ ਉਸ ਨੂੰ ਗੁਰੂ ਦੀ ਲੋੜ ਪੈਂਦੀ ਏ। ਗੁਰੂ ਤੋਂ ਭਾਵ ਹੈ ਹਨੇਰੇ ਤੋਂ ਪ੍ਰਕਾਸ਼ ਵੱਲ ਲਿਜਾਣ ਵਾਲਾ। ਗੁਰੂ ਬਿਨਾਂ ਜ਼ਿੰਦਗੀ ਦੀ ਕਲਪਨਾ ਹੀ ਨਹੀਂ ਕੀਤੀ ਜਾ ਸਕਦੀ। ਜ਼ਿੰਦਗੀ 'ਚ ਕੋਈ ਛੋਟਾ-ਮੋਟਾ ਕੰਮ ਸਿੱਖਣਾ ਹੋਵੇ ਤਾਂ ਉਸ ਲਈ ਉਸਤਾਦ ਦੀ ਲੋੜ ਪੈਂਦੀ ਏ। ਇਸ ਲਈ ਕਿਹਾ ਗਿਆ ਹੈ, ਕੋਲ ਬੈਠ ਮੇਰੇ ਉਸਤਾਦ ਰੱਖੀਂ ਲਾਜ। ਉਸੇ ਤਰ੍ਹਾਂ ਅੱਜ ਕੱਲ੍ਹ ਦੇ ਯੁੱਗ ਵਿੱਚ ਵੀ ਭਗਤੀ ਪ੍ਰੇਮ ਮਾਰਗ ਤੇ ਚੱਲਣ ਲਈ ਗੁਰੂ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਗੁਰੂ ਹਰ ਤਰ੍ਹਾਂ ਦੀ ਮੁਸ਼ਕਲ 'ਚ ਕੰਮ ਆਉਂਦਾ ਹੈ ਤੇ ਉਹ ਹੀ ਰਾਹ ਦਸੇਰਾ ਬਣਦਾ ਹੈ। ਹਰ ਔਖੇ ਵੇਲੇ ਤੁਹਾਡਾ ਕੋਈ ਸਾਥ ਦੇਵੇ ਨਾ ਦੇਵੇ, ਪਰ ਗੁਰੂ ਕਦੇ ਵੀ ਬਾਂਹ ਨਹੀਂ ਛੱਡਦਾ। ਤੇ ਥੋੜ੍ਹੀ ਜਿਹੀ ਮੁਸੀਬਤ ਪੈਣ ਤੇ ਗੁਰੂ ਨੂੰ ਅਸੀਂ ਯਾਦ ਕਰਦੇ ਹਾਂ ਤਾਂ ਫਿਰ ਉਹ ਝੱਟ ਬੌੜਦਾ ਹੈ। ਕਿਉਂ ਨਾ ਫਿਰ ਅਸੀਂ ਵੀ ਗੁਰੂ ਦੀ ਅਹਿਮੀਅਤ ਤੇ ਉਸ ਨੂੰ ਪਹਿਲ ਦਿੰਦੇ ਹੋਏ ਆਪਣੇ ਦਿਨ ਦੀ ਸ਼ੁਰੂਆਤ ਗੁਰੂ ਨੂੰ ਯਾਦ ਕਰਦੇ ਹੋਏ ਬਿਤਾਈਏ, ਕਿਉਂਕਿ ਗੁਰੂ ਉਹ ਅਸੀਮ ਪਾਵਰ ਹੈ ਜਿਸ ਦੇ ਨਾਲ ਸਾਨੂੰ ਪੋਜ਼ੀਟਿਵਿਟੀ ਮਿਲਦੀ ਏ ਤੇ ਹਰ ਔਖੀ ਮੰਜ਼ਿਲ ਨੂੰ ਅਸੀਂ ਬੜੀ ਆਸਾਨੀ ਦੇ ਨਾਲ ਸਰ ਕਰ ਲੈਂਦੇ ਹਾਂ ਤੇ ਸਾਡੀ ਜ਼ਿੰਦਗੀ 'ਚ ਨੈਗੇਟਿਵਿਟੀ ਦਾ ਨਾਮੋ ਨਿਸ਼ਾਨ ਨਹੀਂ ਰਹਿੰਦਾ। ਕਬੀਰ ਸਾਹਿਬ ਨੇ ਗੁਰੂ ਦੀ ਉਸਤਤ ਕੁਝ ਇਸ ਤਰ੍ਹਾਂ ਕੀਤੀ: ਗੁਰੂ ਗੋਬਿੰਦ ਦੋਊ ਖੜੇ ਕਾਕੇ ਲਾਗੂੰ ਪਾਏ, ਬਲਿਹਾਰੀ ਗੁਰ ਆਪਣੇ ਜਿਨ ਗੋਬਿੰਦ ਦਿਓ ਮਿਲਾਏ। ਇਸ ਲਈ ਅੱਜ gurupurnima ਦੇ ਮੌਕੇ ਤੇ ਆਪਣੇ ਗੁਰੂ ਤੇ ਸਾਨੂੰ ਵੀ ਬਲਿਹਾਰ ਜਾਣਾ ਚਾਹੀਦਾ ਹੈ, ਜਿਸ ਨੇ ਜ਼ਿੰਦਗੀ ਦੇ ਹਰ ਔਖੇ ਪੈਂਡੇ ਤੇ ਸਾਨੂੰ ਸੰਭਾਲਿਆ ਤੇ ਅੱਗੋਂ ਵੀ ਸੰਭਾਲੇਗਾ।